ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਬਹੁਤ ਵੱਡੀ ਕਿਰਪਾ ਜਿਹੜੀ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੋਈ ਹੈ ਕਿ ਦਾਸ ਨੂੰ ਮੇਰੇ ਆਪਣੇ ਜੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਦੀ ਜਿਹੜੀ ਸੀਟ ਹੈ, ਉਹਦਾ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਮੈਂ ਗੁਰੂ ਰਾਮਦਾਸ ਜੀ ਦਾ ਉਹਨਾਂ ਦੇ ਦਰ ਤੇ ਅੱਜ ਸ਼ੁਕਰਾਨਾ ਕਰਨ ਵਾਸਤੇ ਵੀ, ਅੱਜ ਹਲਕੇ 'ਚ ਜਾਣਾ, ਆਗਿਆ ਲੈਣ ਵਾਸਤੇ ਵੀ ਅੱਜ ਪਰਿਵਾਰ ਤੇ ਸਾਰੇ ਸਾਥੀਆਂ ਸਮੇਤ ਹਾਜ਼ਰ ਹੋਇਆ।
ਸਰ, ਸਾਹਮਣੇ ਦੇਖੇ।
ਦੂਜਾ, ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਦਾ ਵੀ, ਸਾਰੀ ਹਾਈ ਕਮਾਂਡ ਦਾ, ਸਾਰੇ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਮੇਰੇ ਉੱਤੇ ਬਹੁਤ ਵੱਡਾ ਭਰੋਸਾ, ਕਿਉਂਕਿ ਜਦੋਂ ਪਾਰਲੀਮੈਂਟ ਦਾ ਕਿਸੇ ਨੂੰ ਕੈਂਡੀਡੇਟ ਬਣਾਉਣਾ ਹੁੰਦਾ ਤੇ ਪਾਰਟੀ ਵਾਸਤੇ ਸਿਲੈਕਸ਼ਨ ਕਰਨੀ ਇੱਕ ਬੜੀ ਵੱਡੀ ਜ਼ਿੰਮੇਵਾਰੀ। ਇਸ ਕਰਕੇ ਵੱਡਾ ਭਰੋਸਾ ਪਾਰਟੀ ਨੇ ਮੇਰੇ ਤੇ ਜਤਾਇਆ, ਉਹਦੇ ਵਾਸਤੇ ਪਾਰਟੀ ਦਾ ਵੀ ਸ਼ੁਕਰਾਨਾ ਕਰਦਾ।
ਬੀਜੇਪੀ ਨਾਲੋਂ ਵੱਖ ਹੋ ਕੇ ਆਪਾਂ ਪਹਿਲੀ ਵਾਰੀ ਜਿਹੜੀ ਹੈਗੀ ਆ ਪਾਰਲੀਮੈਂਟ ਦੀਆਂ ਚੋਣਾਂ ਲੜਨ ਜਾ ਰਹੇ ਹਾਂ, ਕਿੱਦਾਂ ਮੰਨਦੇ?
ਨਹੀਂ, ਵੈਸੇ ਤੇ ਵਿਧਾਨ ਸਭਾ ਦੀਆਂ ਵੀ ਵੱਖਰੀਆਂ ਲੜੀਆਂ ਸੀ, ਪਰ ਹੁਣ ਪਾਰਲੀਮੈਂਟ ਪਾਰਲੀਮੈਂਟ ਜਿਹੜੀ ਹੈ ਉਹ ਪਹਿਲੀ ਵਾਰੀ ਲੜ।
ਪਰ ਉਹਦੇ 'ਚ ਖਾਸ ਜਿੱਤ ਹਾਸਲ ਨਹੀਂ ਨਾ ਹੋਈ ਸਾਨੂੰ।
ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਸਾਡਾ ਸਾਥ ਰਿਹਾ। ਦੋ ਅਲੱਗ-ਅਲੱਗ ਪਾਰਟੀਆਂ, ਪਰ ਮਿਨੀਮਮ ਕਾਮਨ ਪ੍ਰੋਗਰਾਮ ਦੇ ਤਹਿਤ ਰਲ ਕੇ ਅਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਸਰਕਾਰਾਂ ਵੀ ਬਣਾਈਆਂ ਤੇ ਚਲਾਈਆਂ। ਪਰ ਜਦੋਂ ਖੇਤੀ ਦਾ ਇਸ਼ੂ ਆਇਆ ਸੀ, ਕਿਸਾਨੀ ਦਾ ਇਸ਼ੂ ਆਇਆ ਸੀ, ਤੇ ਕਿਸਾਨੀ ਅੰਦੋਲਨ ਦੇ ਨਾਲ ਅਸੀਂ ਆਪਣੀ ਸਪੋਰਟ ਜਿਹੜੀ ਹੈ ਉਦੋਂ ਕੇਂਦਰ ਤੋਂ ਵਿਡਰਾ ਕੀਤੀ ਸੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਤੋਂ ਵੀ ਅਸਤੀਫਾ ਦਿੱਤਾ ਸੀ। ਇਸ ਕਰਕੇ ਹੁਣ ਫਿਰ ਗੱਲ ਚੱਲੀ ਸੀ ਸਮਝੌਤੇ ਦੀ, ਪਰ ਸਮਝੌਤਾ ਹਮੇਸ਼ਾ ਉਦੋਂ ਹੁੰਦਾ ਜਦੋਂ ਕੁਝ ਮੁੱਦਿਆਂ ਦੇ ਉੱਤੇ, ਜਿਹੜੇ ਤੁਹਾਡੇ ਮੁੱਦੇ ਨੇ, ਉਹਨਾਂ ਦੇ ਉੱਤੇ ਵੀ ਸਹਿਮਤੀ ਬਣੇ। ਸਾਡੇ ਵਾਸਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦੀ ਐਮਐਸਪੀ ਗਰੰਟੀ ਦਾ, ਉਹਦੇ ਉੱਤੇ ਜੇ ਸਾਨੂੰ ਕੋਈ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਤੇ ਸਮਝੌਤਾ ਹੋ ਸਕਦਾ ਸੀ। ਦੂਜੀ ਗੱਲ ਹੈ ਕਿ ਜਿਹੜੀ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਧਾਰਮਿਕ ਦਖਲਅੰਦਾਜ਼ੀ ਹੈ, ਇਹ ਬਹੁਤ ਹੱਦ ਤੱਕ ਵੱਧ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਤੋੜੀ ਗਈ, ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ, ਦਿੱਲੀ ਕਮੇਟੀ ਦੇ ਉੱਤੇ, ਚੁਣੀ ਹੋਈ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਹਜ਼ੂਰ ਸਾਹਿਬ ਦਾ ਬੋਰਡ ਪਿੱਛੇ ਬਦਲਣ ਦੀ ਕੋਸ਼ਿਸ਼ ਹੋਈ, ਜਿਹੜੀ ਉੱਥੇ ਦੀ ਸੰਗਤ ਨੇ ਵੀ, ਇੱਥੋਂ ਧਾਮੀ ਸਾਹਿਬ ਵੀ ਗਏ, ਮੈਂ ਵੀ ਗਿਆ, ਸਾਰਿਆਂ ਨੇ ਰਲ ਕੇ ਪ੍ਰੋਟੈਸਟ ਕੀਤਾ ਤੇ ਉਹਦੇ ਉੱਤੇ ਰੋਕ ਲੱਗੀ। ਪਟਨਾ ਸਾਹਿਬ ਦਾ ਬੋਰਡ ਜਿਹੜਾ, ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇਸ ਕਰਕੇ ਇਹ ਇਹੋ ਜਿਹੇ ਇਸ਼ੂ ਨੇ ਕਿ ਅਸੀਂ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ ਕਿ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਦੇ ਵਿੱਚ ਕੋਈ ਸਰਕਾਰ ਜਿਹੜੀ ਆ ਉਹ ਦਖਲਅੰਦਾਜ਼ੀ ਕਰੇ। ਇਸੇ ਤਰ੍ਹਾਂ ਹੀ ਜਿਹੜਾ ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਬੰਦੀ ਸਿੰਘਾਂ ਦਾ, ਸਾਡਾ ਇਹ ਵਿਚਾਰ ਹੈ, ਅਸੀਂ ਬੜੀ ਵਾਰੀ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ, ਹਿਊਮਨ ਰਾਈਟਸ ਇਸ ਗੱਲ ਦੀ ਮੰਗ ਕਰਦੇ ਆ ਕਿ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਉਹਨੂੰ ਇੱਕ ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਪਰ ਬੰਦੀ ਸਿੰਘਾਂ ਨੇ ਆਪਣੀ ਜਿਹੜੀ ਹੈਗੀ ਸਜ਼ਾ ਤੋਂ ਡਬਲ ਸਜ਼ਾਵਾਂ ਕੱਟ ਲਈਆਂ ਤੇ ਹਾਲੇ ਤੱਕ ਉਹ ਫਾਂਸੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠੇ ਆ, ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਕਰਕੇ ਅਨਾਉਂਸਮੈਂਟ ਵੀ ਹੋਈ ਸੀ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਉਹ ਅਨਾਉਂਸਮੈਂਟ ਵੀ ਫਿਰ ਵਿੱਚ ਹੀ ਰਹਿ ਗਈ। ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦੇਸ਼ ਦਾ ਜੋ ਮਾਹੌਲ ਬਣਿਆ ਕਿ ਅੱਜ ਡੈਮੋਕ੍ਰੇਸੀ ਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ। ਅੱਜ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਦੁਰਵਰਤੋਂ ਹੁੰਦੀ ਹੈ। ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ, ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ। ਇਸ ਲਈ ਸਾਡੇ ਕੇਡਰ ਦੀ ਵੀ, ਸਾਡੇ ਲੀਡਰ ਸਾਹਿਬਾਨ ਦੀ ਵੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ, ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ, ਅਸੀਂ ਐਮਰਜੈਂਸੀ ਦੇ ਖਿਲਾਫ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਉਹਦੇ ਖਿਲਾਫ ਵੀ ਅਸੀਂ ਡਟ ਕੇ ਸੰਘਰਸ਼ ਕੀਤਾ। ਇਸ ਕਰਕੇ ਸਾਡੇ ਕੇਡਰ ਦੀ, ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ, ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜਨ।
ਤੁਹਾਨੂੰ ਪੈਰਾਸ਼ੂਟ ਵੱਲੋਂ ਕਿਹਾ ਜਾ ਰਿਹਾ ਪੈਰਾਸ਼ੂਟ ਕੈਂਡੀਡੇਟ ਆ ਜੀ, ਕੀ ਹਲਕੇ ਵਾਸਤੇ ਤੁਹਾਡੇ ਵਾਸਤੇ ਹਲਕਾ ਵੀ ਨਵਾਂ, ਪਰ ਉੱਥੇ ਹਲਕੇ ਤੋਂ ਕੋਈ ਕੈਂਡੀਡੇਟ ਲੱਭਾ ਨਹੀਂ ਜੀ।
ਕੋਈ ਨਵਾਂ ਹਲਕਾ ਤੁਹਾਡੇ ਵਾਸਤੇ?
ਦੇਖੋ, ਜਿਹਨੂੰ ਨਹੀਂ ਪਤਾ ਹੁੰਦਾ ਨਾ ਉਹ ਕਹਿ ਸਕਦਾ, ਪਰ ਮੇਰਾ ਜਨਮ ਉੱਨੀ ਸੌ ਬਾਹਠ ਦੇ ਵਿੱਚ ਪਿੰਡ ਮਾੜੀ ਬੁੱਚਾਂ ਦੇ ਵਿੱਚ ਗੁਰਦਾਸਪੁਰ 'ਚ ਹੀ ਹੋਇਆ ਸੀ।
ਹਾਂਜੀ,
ਦਸਵੀਂ ਤੱਕ ਦੀ ਮੇਰੀ ਪੜ੍ਹਾਈ ਵੀ ਪਿੰਡ ਦੇ ਸਕੂਲ ਦੇ ਉੱਤੇ ਹੀ ਹੈ। ਫਿਰ ਡਾਕਟਰ ਬਣਨ ਤੋਂ ਬਾਅਦ ਦੁਬਾਰਾ ਰਾਜਨੀਤੀ ਵੀ ਮੈਂ ਗੁਰਦਾਸਪੁਰ ਤੋਂ ਹੀ ਸ਼ੁਰੂ ਕੀਤੀ ਸੀ। ਇੱਕ ਇਲੈਕਸ਼ਨ ਵੀ ਸ਼੍ਰੀ ਹਰਗੋਬਿੰਦਪੁਰ 'ਚ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਉੱਥੇ ਲੜੀ ਸੀ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਪਾਰਟੀ ਹੈੱਡ ਆਫਿਸ ਦੀ ਫਿਰ ਨਾਲ ਰੋਪੜ ਦੀ ਸੇਵਾ ਦੇ ਦਿੱਤੀ। ਇਸ ਕਰਕੇ ਬੜੀ ਖੁਸ਼ੀ ਹੈ ਕਿ ਚੌਦਾਂ ਪੰਦਰਾਂ ਸਾਲਾਂ ਬਾਅਦ ਫਿਰ ਆਪਣੇ ਭਰਾਵਾਂ ਦੇ ਵਿੱਚ, ਔਰ ਮੈਂ ਸਾਰੀ ਸਾਡੀ ਗੁਰਦਾਸਪੁਰ ਦੀ ਲੀਡਰਸ਼ਿਪ ਦਾ, ਪੂਰੇ ਲੋਕ ਸਭਾ ਹਲਕੇ ਦੀ ਉਹਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਜਿਹੜੀ ਹੈ ਇੱਕ ਜ਼ਬਾਨ ਦੇ ਵਿੱਚ ਸਾਂਝੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਡਾਕਟਰ ਚੀਮਾ ਨੂੰ ਇੱਥੇ ਭੇਜੋ। ਮੈਂ ਤਾਂ
ਸਿੱਧੇ
ਢੀਂਡਸਾ ਸਾਹਿਬ ਕਾਫੀ
ਆਪ ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ, ਕਿਉਂਕਿ ਸਾਰੇ ਜਿੰਨੇ ਉੱਥੇ ਜਰਨੈਲ ਨੇ, ਅਸੀਂ ਤਕਰੀਬਨ ਲੰਬੇ ਸਮੇਂ ਤੋਂ ਇਕੱਠੇ ਰਾਜਨੀਤੀ ਦੇ ਵਿੱਚ ਆ। ਮੈਂ ਚਾਹੁੰਦਾ ਸੀ ਕਿ ਉਹਨਾਂ 'ਚੋਂ ਕੋਈ ਲੜੇ, ਪਰ ਉਹਨਾਂ ਦਾ ਵੀ ਮੈਨੂੰ ਹੁਕਮ ਇਹੀ ਆਇਆ ਕਿ ਨਹੀਂ ਭਾਈ, ਤੂੰ ਆ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਵਾਰੀ ਇਲੈਕਸ਼ਨ ਲੜਨੀ ਹੈ।
ਅੱਗੇ ਅੱਗੇ ਪੰਜਾਬ 'ਚ ਦੋ ਵੱਡੀਆਂ ਪਾਰਟੀਆਂ ਮੰਨੀਆਂ ਜਾਂਦੀਆਂ ਸੀ, ਦੋ ਤੋਂ ਤਿੰਨ ਹੋ ਗਈਆਂ, ਹੁਣ ਚਾਰ ਸਿੱਧੇ ਤੌਰ ਤੇ ਉੱਤੇ ਪਾਰਟੀਆਂ ਹੋ ਗਈਆਂ। ਕਿੱਦਾਂ ਮੰਨਦੇ ਜੀ ਇਸ ਚੀਜ਼ ਨੂੰ?
ਇੱਕ ਤਾਂ ਐਤਕੀ ਘਟ ਜੇਗੀ, ਜਿਹੜੀ ਥੋੜੇ ਸਮੇਂ 'ਚ ਚੜ ਗਈ ਸੀ, ਉਹਦਾ ਤੇ ਐਤਕੀ ਲੋਕੀ ਫਿਰ ਝਾੜੂ ਫੇਰ ਦੇਣਗੇ, ਉਹ ਤਾਂ ਹੁਣ ਸਫਾਇਆ ਉਹਦਾ ਕਰ ਦੇਣਗੇ। ਤੁਹਾਡੇ ਸਾਹਮਣੇ ਆ ਕਿ ਜਦੋਂ ਪਿਛਲੀ ਵਾਰੀ ਤੁਸੀਂ ਕੈਮਰੇ ਲੈ ਕੇ ਜਾਂਦੇ ਸੀ ਤੇ ਜਿਹੜੀ ਦੁਕਾਨ ਤੋਂ ਪੁੱਛਦੇ ਸੀ, ਅਗਲੇ ਕਹਿੰਦੇ ਸੀ ਝਾੜੂ ਝਾੜੂ ਝਾੜੂ, ਤੇ ਹੁਣ ਜਦੋਂ ਕੋਈ ਪੁੱਛਦਾ ਤੇ ਨਾਲ ਦੀ ਨਾਲ ਬਜ਼ੁਰਗ ਗਾਲਾਂ ਵੀ ਕੱਢਦੇ ਆ, ਇਹਨਾਂ ਨੇ ਇਹੋ ਜਿਹਾ ਸੱਤਿਆਨਾਸ਼ ਪੰਜਾਬ ਦਾ ਕੀਤਾ। ਕਿਉਂਕਿ ਪੰਜਾਬੀ ਚਾਹੁੰਦੇ ਆ ਕਿ ਪੰਜਾਬੀਆਂ ਦੇ ਹੱਥ ਕਮਾਂਡ ਹੋ, ਦਿੱਲੀ ਤੋਂ ਸਰਕਾਰ ਸਾਡੀ ਚੱਲੇ, ਇਹ ਕਦੀ ਪੰਜਾਬ ਦੇ ਲੋਕੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਦੇ।
ਦਿੱਲੀ ਦਾ ਲੀਡਰ ਤੇ ਦਿੱਲੀ ਦਾ ਲੀਡਰ ਜੇਲ੍ਹ ਦੇ ਵਿੱਚ ਆ, ਦਿੱਲੀ ਦਾ ਲੀਡਰ ਜੇਲ੍ਹ 'ਚ ਆ।
ਢੀਂਡਸਾ ਸਾਹਿਬ ਕਾਫੀ ਨਾਰਾਜ਼ ਦਿਖ ਰਹੇ ਜੀ। ਢੀਂਡਸਾ ਸਾਹਿਬ
ਭਗਵੰਤ ਮਾਨ ਜੀ ਕਹਿੰਦੇ ਜੀ ਉਹ ਅੱਤਵਾਦੀਆਂ ਨਾਲ ਸਲੂਕ ਕੀਤਾ ਜਾਂਦਾ, ਕਿੱਦਾਂ ਮੰਨਦੇ ਹੋ?
ਦੇਖੋ, ਤੁਸੀਂ ਆਪ ਹੀ ਕਹਿ ਦਿੱਤਾ ਵੀ ਦਿੱਲੀ ਦਾ ਲੀਡਰ ਜੇਲ੍ਹ 'ਚ ਆ, ਉਹਦਾ ਨਾਮ ਹੀ ਲੈ ਦਿਓ ਵੀ ਝਾੜੂ ਵਾਲਿਆਂ ਦਾ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਆ। ਇਹ ਉਹ ਬੰਦਾ ਹੈ ਜਿਹਨੇ ਸਾਰੇ ਦੇਸ਼ ਨੂੰ ਗਰੰਟੀ ਦਿੱਤੀ ਸੀ ਵੀ ਸਾਰੇ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ, ਔਰ ਅੱਜ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਸਕੈਂਡਲ ਦੇ ਵਿੱਚ ਅਗਰ ਕੋਈ ਬਤੌਰ ਮੁੱਖ ਮੰਤਰੀ ਫੜਿਆ ਗਿਆ ਔਰ ਸਾਰੇ ਸਬੂਤਾਂ ਸਹਿਤ ਫੜਿਆ ਗਿਆ, ਹੁਣ ਇਹ ਨਹੀਂ ਕਹਿ ਸਕਦਾ ਵੀ ਕੋਈ ਅਖਬਾਰੀ ਬਿਆਨਬਾਜ਼ੀ ਹੈ ਜਾਂ ਦੂਜੀ ਹੈ, ਹਾਈ ਕੋਰਟ ਨੇ ਲਿਖ ਦਿੱਤਾ ਕਿ ਇਹ ਜਿਹੜਾ ਸਾਰਾ ਕੁਝ ਤੇਰੇ ਖਿਲਾਫ ਸਾਬਤ ਹੁੰਦਾ। ਤੇ ਦੱਸੋ, ਇਹ ਲੋਕੀ ਐਡੇ ਐਡੇ ਵੱਡੀਆਂ ਗਰੰਟੀਆਂ ਦਿੰਦੇ ਸੀ ਤੇ ਇਹਨਾਂ ਦਾ ਅਸੀਂ ਭਰੋਸਾ ਕਰ ਲਿਆ ਤੇ ਇਹ ਲੁੱਟ ਕੇ ਲੈ ਗਏ ਇਹਨੇ ਥੋੜੇ ਸਮੇਂ ਦੇ ਵਿੱਚ। ਤੇ ਪੰਜਾਬ ਜਿਹੜਾ ਅੱਜ ਸਾਡੀਆਂ ਭੈਣਾਂ ਕੋਈ ਹਜ਼ਾਰ ਰੁਪਏ ਨੂੰ ਤਰਸਦੀ ਹੈ, ਕੋਈ ਹੋਰ ਗਰੰਟੀਆਂ ਨੂੰ ਤਰਸਦਾ, ਸੱਤਰ ਹਜ਼ਾਰ ਕਰੋੜ ਦਾ ਪੰਜਾਬ ਤਾਂ ਕਰਜ਼ਾਈ ਹੋ ਗਿਆ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਹ ਸੈਂਕੜੇ ਕਰੋੜ ਦਾ ਭ੍ਰਿਸ਼ਟਾਚਾਰ ਕਰ ਗਈ ਤੇ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ। ਇਸ ਕਰਕੇ ਇਹ ਪਾਰਟੀ ਦਾ ਹੁਣ ਲੋਕੀ ਛੇਤੀ ਖਤਮ ਕਰ ਦੇਣ। ਇਹ ਤਾਂ
ਢੀਂਡਸਾ ਸਾਹਿਬ ਕਾਫੀ ਨਾਰਾਜ਼ ਦਿਖ ਰਹੇ ਆ ਜੀ।
ਨਹੀਂ ਤੁਹਾਨੂੰ ਲੱਗਦਾ, ਕਈ ਵਾਰੀ ਕਈ ਵਾਰੀ ਜਦੋਂ ਟਿਕਟਾਂ ਦੇ ਫੈਸਲੇ ਹੁੰਦੇ ਆ ਨਾ ਤੇ ਜਿਹਨੂੰ ਨਹੀਂ ਮਿਲਦੀ ਉਦੋਂ ਤੁਸੀਂ ਕਿਆਸ ਰਾਈਆਂ ਲਾਉਣ ਲੱਗ ਜਾਂਦੇ ਹੋ।
ਮਤਲਬ ਮਤਲਬ ਮੰਨਦੇ ਟਿਕਟ ਨਹੀਂ ਮਿਲੀ, ਨਾਰਾਜ਼ ਹੈਗੇ ਨੇ।
ਢੀਂਡਸਾ ਸਾਹਿਬ ਬਹੁਤ ਸੀਨੀਅਰ ਲੀਡਰ ਨੇ, ਅੱਜ ਦੀ ਤਰੀਕ 'ਚ ਵੀ ਪਾਰਟੀ ਦੇ ਪੈਟਰਨ ਨੇ, ਟਿਕਟਾਂ ਦੇਣ ਵਾਲਿਆਂ 'ਚ ਨੇ। ਔਰ ਪਰਮਿੰਦਰ ਸਿੰਘ ਢੀਂਡਸਾ ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਹੈ, ਸਾਡੇ ਫਾਈਨੈਂਸ ਮਿਨਿਸਟਰ ਰਹੇ ਆ, ਔਰ ਮੈਂ ਕਹਿ ਸਕਦਾ ਕਿ ਪਾਰਟੀ ਦਾ ਇੱਕ ਬਹੁਤ ਅੱਛਾ ਇੰਟੈਲੀਜੈਂਟ ਤੇ ਸੁਪਰ ਫੇਸ ਹੈ। ਬਹੁਤ ਕੁਝ ਪਾਰਟੀ ਨੇ ਉਹਨਾਂ ਨੂੰ ਦਿੱਤਾ ਤੇ ਅੱਗੇ ਵੀ ਬਹੁਤ ਕੁਝ ਉਹਨਾਂ ਨੂੰ ਪਾਰਟੀ 'ਚ ਮਿਲਣਾ। ਇਸ ਕਰਕੇ ਇਹ ਕਿਆਸ ਰਹੀਆਂ ਹੁੰਦੀਆਂ, ਦੋ ਚਾਰ ਦਿਨ ਚੱਲਦੀਆਂ ਜਦੋਂ ਨਵੇਂ ਨਵੇਂ ਫੈਸਲੇ ਹੁੰਦੇ ਆ, ਪਰ ਸਾਰੇ ਰਲ ਕੇ ਐਤਕੀ ਜੋ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ, ਸਾਡਾ ਮਕਸਦ ਉਸ ਵਾਅਦੇ ਨੂੰ ਪੂਰਾ ਕਰਨਾ ਇਸ ਕਿ ਸਾਰੇ ਹੇਠੋਂ ਲੈ ਕੇ ਵਰਕਰ ਤੋਂ ਪ੍ਰਧਾਨ ਸਾਹਿਬ ਤੱਕ ਸਾਰੇ ਉਸ ਗੱਲ ਵਾਸਤੇ ਡਟਣ।
ਬੀਬੀ ਹਰਸਿਮਰਤ ਕੌਰ ਜੀ ਚਾਹ ਰਹੇ ਨੇ ਕਿ ਬਠਿੰਡੇ ਤੋਂ ਦੁਬਾਰਾ ਚੋਣ ਲੜਨ।
ਬਠਿੰਡੇ ਤੋਂ ਦੁਬਾਰਾ ਚੋਣ ਲੜਨਗੇ?
ਦੇਖੋ, ਉਹ ਮੋਸਟ ਡਿਜ਼ਰਵਿੰਗ ਕੈਂਡੀਡੇਟ ਹੈ ਬਠਿੰਡੇ ਤੋਂ, ਇੱਕ ਤਾਂ ਇਹ ਹੈ ਕਿ ਜਿੱਡੀ ਅੱਛੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਮੁੱਦਿਆਂ ਦੀ ਬੁਲੰਦ ਕੀਤੀ, ਚਾਹੇ ਕਿਸਾਨੀ ਦੇ ਆ, ਚਾਹੇ ਸਿੱਖੀ ਦੇ ਮਸਲੇ ਆ ਜਾਂ ਪੰਜਾਬ ਦੇ ਮਸਲੇ ਆ, ਉਹ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਔਰ ਦੂਜੀ ਗੱਲ ਹੈ ਕਿ ਹਮੇਸ਼ਾ ਆਪਣੀ ਕੰਸਟੀਚੁਐਂਸੀ ਦੇ ਵਿੱਚ ਉਹ ਇਨ ਟੱਚ ਰਹੇ ਔਰ ਉਹਨਾਂ ਤਾਂ ਹੋਰ ਕੋਈ ਇਲੈਕਸ਼ਨ ਵੀ ਨਹੀਂ ਲੜੀ ਕਦੀ ਵਿਧਾਨ ਸਭਾ ਦੀ, ਕੋਈ ਹੋਰ ਨਹੀਂ, ਪਹਿਲੇ ਦਿਨ ਤੋਂ ਪਾਰਲੀਮੈਂਟ ਹੀ ਲੜਦੇ ਆ ਤੇ ਪਾਰਲੀਮੈਂਟ ਦੀ ਦੁਬਾਰਾ।
ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਨੂੰ ਹਮੇਸ਼ਾ ਘੇਰਿਆ ਜਾ ਰਿਹਾ, ਲੱਗਦਾ ਕਿ ਇਸ ਵਾਰੀ ਵੀ ਬੇਅਦਬੀਆਂ ਦਾ ਮੁੱਦਾ ਕਿਤੇ ਨਾ ਕਿਤੇ ਫੇਸ ਕਰਨਾ ਪਏਗਾ?
ਨਹੀਂ, ਐਤਕੀ ਲੋਕੀ ਘੇਰਨਗੇ ਝੂਠ ਮਾਰਨ ਵਾਲਿਆਂ ਨੂੰ, ਕੂੜ ਪ੍ਰਚਾਰ ਕਰਨ ਵਾਲਿਆਂ, ਕਿਉਂਕਿ ਪੰਜ ਸਾਲ ਜਿਨ੍ਹਾਂ ਨੇ ਕਾਂਗਰਸ ਨੇ ਰਾਜ ਕੀਤਾ, ਹੁਣ ਲੋਕੀ ਪੁੱਛਣਗੇ ਵੀ ਕੀ ਬਣਿਆ। ਤੁਸੀਂ ਤਾਂ ਕਹਿੰਦੇ ਸੀ ਉਦੋਂ ਚਾਰ ਹਫ਼ਤਿਆਂ 'ਚ ਅਸੀਂ ਸਾਰਾ ਕੁਝ ਕਰ ਦੇਣਾ, ਉਦੋਂ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਸੀ, ਹੁਣ ਤਾਂ ਬੇਅਦਬੀ ਉਹ ਕਰੀ ਬੈਠੇ। ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿਹਾ ਸੀ ਸਾਰੇ ਪੰਜਾਬ ਦੀ ਕਿਸਾਨੀ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦਿਆਂਗੇ, ਇਹ ਬੇਅਦਬੀ ਨਹੀਂ ਹੋ ਗਿਆ ਕਰਜ਼ਾ ਮਾਫ? ਕਿਹਾ ਸੀ ਹਰ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦਿਆਂਗੇ, ਤੇ ਗੁਟਕਾ ਸਾਹਿਬ ਹੱਥ 'ਚ ਫੜਿਆ ਸੀ। ਆ ਸਾਰੇ ਲੀਡਰ ਜਿਹਦੇ ਹੱਥ 'ਚ ਫੜਿਆ ਸੀ ਉਹ ਤਾਂ ਚਲੋ ਬੀਜੇਪੀ ਚਲਾ ਗਿਆ, ਤੇ ਆਹ ਗੁਟਕਾ ਸਾਹਿਬ ਜਿਹੜੇ ਲੈ ਕੇ ਆਏ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਉਹ ਤਾਂ ਸਾਰੇ ਸੱਜੇ ਖੱਬੇ ਖੜੇ ਸੀ, ਸਾਡੇ ਕੋਲ ਸਾਰਿਆਂ ਦੀਆਂ ਫੋਟੋ ਹੈਗੀਆਂ।
ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਕਿ ਬੇਅਦਬੀ ਦਾ ਇਨਸਾਫ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਵੀ ਸੰਤੁਸ਼ਟ ਨਹੀਂ ਹੋਏ ਆਮ ਆਦਮੀ ਪਾਰਟੀ ਤੋਂ, ਆਪ ਨਾਰਾਜ਼ ਚੱਲਦੇ ਪਏ ਨੇ।
ਉਹ ਆਪ ਨਾਰਾਜ਼ ਚੱਲ ਰਹੇ ਆ।
ਕੁੰਵਰ ਵਿਜੇ ਪ੍ਰਤਾਪ ਦੇ ਬਾਰੇ 'ਚ ਜਿਹੜੀ ਬਾਨਵੇਂ ਸਫ਼ਿਆਂ ਦੀ ਹਾਈ ਕੋਰਟ ਦੀ ਜੱਜਮੈਂਟ ਹੈ ਨਾ, ਉਹ ਅੰਮ੍ਰਿਤਸਰ ਦੀ ਸਾਰੀ ਪ੍ਰੈਸ ਨੂੰ ਇੱਕ ਵਾਰੀ ਫੇਰ ਪੜ੍ਹਨੀ ਚਾਹੀਦੀ। ਦੇਖੋ, ਇੱਕ ਅਫਸਰ ਦੇ ਖਿਲਾਫ ਸਾਰੀ ਬਾਨਵੇਂ ਪੇਜ ਦੀ ਜੱਜਮੈਂਟ ਤੁਸੀਂ ਕਹਿ ਸਕਦੇ ਹੋ ਕਿ ਸਟ੍ਰਕਚਰ ਹੀ ਸਟ੍ਰਕਚਰ ਹੈ। ਅਦਾਲਤ ਕਹਿ ਰਹੀ ਹੈ ਕਿ ਤੂੰ ਰਾਜਨੀਤੀ ਕੀਤੀ ਹੈ, ਔਰ ਉਹ ਸਾਬਤ ਵੀ ਹੋ ਗਿਆ ਜੋ ਅਦਾਲਤ ਨੇ ਕਿਹਾ ਕਿ ਰਾਜਨੀਤੀ ਕੀਤੀ ਵੀ ਆ, ਬਾਅਦ ਜਾ ਕੇ ਜਿਹੜੀ ਪਾਰਟੀ ਦੇ ਕਹਿਣ ਤੇ ਕੀਤੀ ਉਸ ਪਾਰਟੀ ਦਾ ਅੱਜ ਉਹ ਐਮਐਲਏ ਆ। ਇਸ ਕਰਕੇ ਇਹਨਾਂ ਬੰਦਿਆਂ ਦਾ ਕੀ ਕਹੋਗੇ ਜਿਹਦੇ ਬਾਰੇ ਇੱਕ ਹਾਈ ਕੋਰਟ ਦਾ ਜੱਜ ਇੰਨਾ ਕੁਝ ਕਹਿ ਗਿਆ, ਤੇ ਹੁਣ ਸਾਡੇ ਕੀ ਕਹਿਣ ਦੀ ਲੋੜ ਆ? ਉਹਦੀ ਜੱਜਮੈਂਟ ਤੁਸੀਂ ਵੀ ਪੜ੍ਹੋ, ਉਹਨੂੰ ਵੀ ਪੜ੍ਹਾਓ ਕਿ ਜੱਜ ਕਹਿ ਰਿਹਾ ਕਿ ਮੈਲਾਫਾਈਡ ਹੈ, ਜੱਜ ਕਹਿ ਰਿਹਾ ਕਿ ਬੇਹੂਦਾ ਜਾਂਚ ਹੈ, ਜੱਜ ਕਹਿ ਰਿਹਾ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਗਵਾਹਾਂ ਦੇ ਬਿਆਨਾਂ ਨੂੰ ਟਵਿਸਟ ਕੀਤਾ ਤੇ ਸਾਰੀ ਤੂੰ ਖੇਡ ਖੇਡੀ ਹੈ ਰਾਜਨੀਤੀ ਕਰਨ ਵਾਸਤੇ। ਮੈਂ ਤਾਂ ਨਹੀਂ ਕਿਹਾ, ਹਾਈ ਕੋਰਟ ਨੇ ਕਿਹਾ। ਜੇ ਕਾਪੀ ਕਿਸੇ ਕੋਲ ਨਹੀਂ ਤੇ ਮੈਂ ਤੁਹਾਡੇ WhatsApp ਤੇ ਸਾਰੀ ਭੇਜ ਦੂੰ ਫਿਰ ਨਵੇਂ ਸਿਰੇ।